ਹਾਂਜੀ, ਅੱਜ ਆਪਾਂ ਬਣਾਵਾਂਗੇ ਔਲਿਆਂ ਦੇ ਗੋਲੇ। ਇਹਨੂੰ ਗਟਾਗਟ ਵੀ ਕਹਿੰਦੇ ਆ, ਹੈ ਨਾ। ਔਲੇ ਲੈ ਲਏ ਆਪਾਂ ਨੇ ਤਿੰਨ ਸੌ ਗ੍ਰਾਮ। ਇਹਨਾਂ ਨੂੰ ਧੋ ਲਿਆ। ਧੋਣ ਤੋਂ ਬਾਅਦ 'ਚ ਪਾਣੀ ਬੋਇਲ ਕਰਕੇ ਇਹਨਾਂ ਨੂੰ ਆਪਾਂ ਬੋਇਲ ਕਰ ਲਾਂਗੇ ਔਲਿਆਂ ਨੂੰ। ਉਨੀ ਦੇਰ ਤੱਕ ਬੋਇਲ ਕਰਨੇ ਆ ਜਿੰਨੀ ਦੇਰ ਤੱਕ ਇਹਨਾਂ ਦੀਆਂ ਫਾੜੀਆਂ ਜਿਹੀਆਂ ਨਹੀਂ ਨਿਕਲਦੀਆਂ। ਸਾਰੇ ਆਪਾਂ ਪਾਣੀ ਦੇ ਵਿੱਚ ਪਾ ਦੇਵਾਂਗੇ, ਪੰਜ ਮਿੰਟ ਲਈ ਬੋਇਲ ਕਰਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਨੇ। ਆਪਾਂ ਦੇਖੋ ਜੀ, ਦੇਖ ਲਵਾਂਗੇ ਔਲੇ ਦੀਆਂ ਜਿਹੜੀਆਂ ਫਾੜੀਆਂ ਨੇ ਉਹ ਅਲੱਗ-ਅਲੱਗ ਹੋ ਗਈਆਂ ਅਤੇ ਆਪਾਂ ਬਾਹਰ ਕੱਢ ਲਵਾਂਗੇ ਪਾਣੀ ਚੋਂ। ਹਾਂਜੀ, ਪੂਰੇ ਔਲੇ ਉਬਲ ਗਏ ਨੇ। ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ ਪਾਣੀ ਦੇ ਵਿੱਚੋਂ। ਪਾਣੀ ਚੋਂ ਬਾਹਰ ਕੱਢ ਲਏ। ਹੁਣ ਇਹਨਾਂ ਨੂੰ ਆਪਾਂ ਗਿਟਕਾਂ ਨੂੰ ਅਲੱਗ ਕਰ ਦੇਵਾਂਗੇ ਅਤੇ ਫਾੜੀਆਂ ਆਪਾਂ ਅਲੱਗ ਕਰ ਲਵਾਂਗੇ। ਸਾਰਿਆਂ ਨੂੰ ਆਪਾਂ ਇੱਦਾਂ ਹੀ ਔਲਿਆਂ ਨੂੰ ਕਰ ਲਵਾਂਗੇ। ਹਾਂਜੀ, ਇਹਨੂੰ ਆਪਾਂ ਦੇਖੋ ਜੀ, ਸਾਰੇ ਆਪਾਂ ਗਿਟਕਾਂ ਕੱਢਤੀਆਂ, ਆਪਾਂ ਫਾੜੀਆਂ ਰੱਖ ਲਈਆਂ। ਇਹਨੂੰ ਆਪਾਂ ਮਿਕਸੀ ਕਰ ਲਵਾਂਗੇ ਹੁਣ। ਪਾਣੀ ਨਹੀਂ ਪਾਉਣਾ, ਇਕੱਲੇ ਔਲਿਆਂ ਨੂੰ ਹੀ ਮਿਕਸੀ ਕਰਨਾ, ਪਾਣੀ ਨਹੀਂ ਪਾਉਣਾ ਔਲਿਆਂ ਦੇ ਵਿੱਚ। ਇੱਕ ਫਰਾਈ ਪੈਨ ਰੱਖ ਲਿਆ, ਉਹਦੇ ਵਿੱਚ ਆਪਾਂ ਮਿਕਸੀ ਕੀਤਾ ਇਹ ਪਾ ਦੇਵਾਂਗੇ ਔਲੇ। ਇਹਦਾ ਆਪਾਂ ਥੋੜ੍ਹਾ ਜਿਹਾ ਮੋਇਸਚਰ ਜਿਹਾ ਖਤਮ ਕਰ ਲਵਾਂਗੇ। ਇਹਦੇ ਵਿੱਚ ਗੁੜ ਪਾ ਸਕਦੇ ਹੋ ਤੁਸੀਂ, ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਸ਼ੱਕਰ ਵੀ ਆਪਾਂ ਬਰੋਬਰ ਮਾਤਰਾ 'ਚ ਹੀ ਪਾਵਾਂਗੇ, ਕਿਉਂਕਿ ਔਲਿਆਂ ਦੇ ਵਿੱਚ ਜਿਹੜੀਆਂ ਗਿਟਕਾਂ ਉਹ ਵੀ ਨਿਕਲ ਗਈਆਂ ਅਤੇ ਦੋ ਸੌ ਗ੍ਰਾਮ ਆਪਾਂ ਨੇ ਸ਼ੱਕਰ ਪਾਈ ਹੈ ਇਹਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਮਤਲਬ ਕਿ ਸਾਰਾ ਮਟੀਰੀਅਲ ਜਿਹੜਾ ਇਕੱਠਾ ਜਿਹਾ ਨਹੀਂ ਹੁੰਦਾ।
ਹਾਂਜੀ, ਦੇਖੋ ਇਹ ਆਪਣੀ ਜੇ ਇੱਦਾਂ ਹੀ ਰੱਖਦੇ ਹਾਂ ਤਾਂ ਆਪਣੀ ਇੱਕ ਚਟਣੀ ਵੀ ਬਣ ਗਈ ਆ, ਆਮਲੇ ਦੀ ਚਟਣੀ। ਇਹਨੂੰ ਜ਼ਿਆਦਾ ਹੋਰ ਸੇਕ ਲਵਾਵਾਂਗੇ ਤਾਂ ਆਪਾਂ ਉਹਦੇ ਗੋਲੇ ਬਣ ਜਾਣਗੇ। ਹਜੇ ਹੋਰ ਸੇਕ ਲੱਗੂਗਾ ਇਹਨਾਂ ਨੂੰ। ਜਦੋਂ ਆਪਾਂ ਸ਼ੱਕਰ ਪਾਈਏ, ਖੰਡ ਪਾਈਏ ਅਤੇ ਉਦੋਂ ਪਾਣੀ ਜਿਹਾ ਛੱਡ ਦਿੰਦਾ, ਅਤੇ ਇਸ ਕਰਕੇ ਇਹਨੂੰ ਆਪਾਂ ਪਾਣੀ ਇਹਨੂੰ ਸੁਕਾਉਣਾ ਜ਼ਰੂਰੀ ਹੁੰਦਾ। ਦੋ ਕੁ ਮਿੰਟ ਹੋਰ ਸੇਕ ਲੱਗੂਗਾ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਵਿੱਚ ਆਪਾਂ ਦੇਸੀ ਘਿਓ ਦਾ ਇੱਕ ਚਮਚਾ ਪਾਇਆ, ਨਮਕ ਸਵਾਦ ਅਨੁਸਾਰ ਪਾ ਲਿਓ ਜੀ, ਕਾਲਾ ਨਮਕ, ਕਾਲੀ ਮਿਰਚ। ਇਹਨੂੰ ਆਪਾਂ ਮਿਲਾ ਲਵਾਂਗੇ। ਇਹਦੇ ਵਿੱਚ ਸੁੰਢ, ਸੁੰਢ ਪਾ ਲਈ ਆ। ਸੁੰਢ ਤਵੇ 'ਤੇ ਭੁੰਨ ਕੇ ਪਾਇਆ ਪਾਉਣੀ ਆ ਜੀ, ਕੱਚੀ ਨਹੀਂ ਪਾਉਣੀ। ਅਜਮੈਣ, ਸੁੰਢ, ਹੁਣ ਸੁੰਢ ਪਾ ਦਿੱਤੀ ਹੈ। ਪਹਿਲਾਂ ਅਜਮੈਣ ਪਾਈ ਸੀ ਆਪਾਂ ਨੇ, ਫਿਰ ਸੁੰਢ ਪਾਈ ਆ, ਫਿਰ ਆਪਾਂ ਹੁਣ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲਾ ਪਾ ਕੇ ਤਿਆਰ ਹੋ ਗਈ। ਹੁਣ ਆਪਾਂ ਇਹਦੇ ਗੋਲੇ ਵੱਟ ਲਵਾਂਗੇ।
ਠੰਡਾ ਹੋ ਕੇ, ਜਦੋਂ ਠੰਡਾ ਹੋ ਗਿਆ ਥੋੜ੍ਹਾ ਜਿਹਾ, ਉਦੋਂ ਆਪਾਂ ਇਹਦੇ ਗੋਲੇ ਵੱਟਾਂਗੇ। ਇੱਕ ਚੀਨੀ ਲਈ ਆ, ਚੀਨੀ ਜਿਹੜੀ ਬੂਰਾ ਖੰਡ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਲਪੇਟ ਲਾਂਗੇ ਗੋਲਿਆਂ ਨੂੰ। ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਵਾ, ਇਹ ਅੱਖਾਂ ਦੀ ਰੋਸ਼ਨੀ ਲਈ ਵੀ ਵਧੀਆ ਹੁੰਦਾ ਖਾਣਾ ਗੋਲੇ ਔਲਾ, ਵਾਲਾਂ ਲਈ ਵੀ। ਕਬਜ਼ ਰਹਿੰਦੀ ਆ ਤਾਂ ਇਹ ਇੱਕ ਗੋਲਾ ਖਾ ਸਕਦੇ ਆ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੇ ਬਣੇ। ਸਤਿ ਸ਼੍ਰੀ ਅਕਾਲ।